ਹਾਂਜੀ ਬਾਈ, ਜੋ ਤੁਹਾਨੂੰ ਅਸੀਂ ਸਾਡੀਆਂ ਪਿਛਲੀਆਂ ਵੀਡੀਓ ਦੇ ਵਿੱਚ, ਅਸੀਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਸਾਡੇ ਪਿੰਡ ਦੀਆਂ ਨਾਲੀਆਂ ਦੇ ਕੰਮ ਦਿਖਾਏ ਸੀਗੇ, ਕਿੰਨੇ ਮਾੜੇ ਹਾਲਾਤ ਸੀ ਨਾਲੀਆਂ ਦੇ। ਨਾਲੀਆਂ ਦੇ ਵਿੱਚ ਕਾਲਾ ਗਾਰਾ ਤੇ ਨਾਲੀਆਂ ਦੇ ਵਿੱਚੋਂ ਪਾਣੀ ਨਹੀਂ ਲੰਘ ਰਿਹਾ ਸੀਗਾ। ਅਸੀਂ ਉਹਨਾਂ ਦੇ ਨਾਲੀਆਂ ਨੂੰ ਲੈ ਕੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਇਹਦੀ ਮਨਜ਼ੂਰੀ ਦਿੱਤੀ। ਹੁਣ ਦੇਖੋ, ਨਾਲੀਆਂ ਦਾ ਵਿਕਾਸ ਹੋ ਰਿਹਾ ਹੈਗਾ ਤੇ ਸਭ ਤੋਂ ਵੱਡਾ ਸਹਿਯੋਗ ਸਾਨੂੰ ਇਹਨਾਂ ਘਰ ਵਾਲਿਆਂ ਨੇ ਦਿੱਤਾ, ਜਿਨ੍ਹਾਂ ਨੇ ਕਿ ਸਾਡੇ ਨਾਲ ਰਲ ਮਿਲ ਕੇ ਮੰਨ ਲਓ ਨਾਲੀਆਂ ਦੇ ਵਿੱਚੋਂ ਗਾਰਾ ਕੱਢ ਕੇ, ਮਿੱਟੀ ਪਾ ਕੇ ਨਾਲੀਆਂ ਨੂੰ ਸਾਫ਼ ਕੀਤਾ। ਤੇ ਉਸ ਤੋਂ ਬਾਅਦ ਕੀ ਆ, ਸੈਕਟਰੀ ਸਾਹਿਬਾਨਾਂ ਨੇ ਜੋ ਮਿਸਤਰੀ ਭੇਜੇ ਸੀਗੇ, ਉਹਨਾਂ ਨੇ 2 ਦਿਨਾਂ ਦੇ ਵਿੱਚ ਵਿੱਚ ਦੇਖੋ ਤੁਹਾਡੇ ਸਾਹਮਣੇ ਨਾਲੀਆਂ ਨੂੰ ਓਕੇ ਕੰਪਲੀਟ ਕਰ ਰਹੇ ਨੇ ਤੇ ਵਧੀਆ ਤਰੀਕੇ ਨਾਲ ਮਿੱਟੀ ਬਜਰੀ ਕੁੱਟ ਕੇ ਤਿਆਰ ਕਰ ਰਹੇ ਨੇਗੇ। ਤੇ ਬਾਕੀ ਅਸੀਂ ਬੇਨਤੀ ਕਰਦੇ ਹਾਂ, ਜੋ ਅਸੀਂ ਪਿੰਡ ਦੇ ਸਹਿਯੋਗ ਦੇ ਲਈ ਕੰਮ ਸਟਾਰਟ ਕੀਤਾ ਹੈਗਾ, ਕੰਮ ਕਰ ਰਹੇ ਹਾਂ, ਪਿੰਡ ਵਾਲੇ ਸਾਡਾ ਸਹਿਯੋਗ ਜ਼ਰੂਰ ਦਿਆ ਕਰੋ। ਤੇ ਅਸੀਂ ਤੇ ਸਾਡੀ ਸਾਰੀ ਪਾਰਟੀ, ਸਾਡੀ ਆਮ ਆਦਮੀ ਪਾਰਟੀ ਪਿੰਡ ਦੇ ਸਹਿਯੋਗ ਦੇ ਲਈ ਜੁਟੀ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਪਿੰਡ ਦਾ ਵੱਧ ਤੋਂ ਵੱਧ ਗਲੀਆਂ ਨਾਲੀਆਂ ਦਾ ਵਿਕਾਸ ਜ਼ਰੂਰ ਕੀਤਾ ਜਾਵੇ। ਤੇ ਵੱਧ ਤੋਂ ਵੱਧ ਜੇ ਸਾਡੇ ਕੰਮ ਚੰਗੇ ਲੱਗਦੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।